ਇਸ ਸਾਲ ਪੰਜਾਬ ਨੰਬਰ ਵਨ ਜੋ ਝੋਨਾ ਹੈਗਾ ਹੈ ਨਾ, ਝੋਨੇ ਲਾਉਣ ਵੇਲੇ ਵੀ ਬੀਜ ਦੀ ਕਾਫੀ ਡਿਮਾਂਡ ਰਹੀ ਅਤੇ ਹੁਣ ਜਦੋਂ ਝੋਨੇ ਪੱਕਣ ਦੇ ਵੱਲ ਜਾ ਰਹੇ ਆ, ਕਿਤੇ ਦਸ ਦਿਨ ਦੀ ਵਾਢੀ ਚੱਲਣੀ, ਕਿਤੇ ਪੰਦਰਾਂ ਦਿਨ ਦੀ ਵਾਢੀ ਚੱਲਣੀ ਹੈ, ਕਿਸਾਨਾਂ ਦੀ ਮੰਗ ਹੈਗੀ ਆ ਪੰਜਾਬ ਨੰਬਰ ਵਨ ਝੋਨੇ ਦੀ। ਕਾਫੀ ਕਿਸਾਨ ਭਰਾ ਬਈ ਇਸ ਵੈਰਾਈਟੀ ਦੇ ਵਿੱਚ ਉਲਝੀ ਜਾਂਦੇ ਆ। ਮੈਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ, ਪਿਛਲੇ ਮੈਂ ਤਿੰਨ ਚਾਰ ਸਾਲ ਤੋਂ ਵੀਡੀਓ ਪਾ ਰਿਹਾ ਅਤੇ ਤਿੰਨ ਚਾਰ ਸਾਲ ਤੋਂ ਇਸ ਕਿਸਮ ਨੂੰ ਲੱਗਦਾ ਵੀ ਦੇਖ ਰਿਹਾ, ਕਿਸਮ ਦੇ ਲੱਛਣਾਂ ਬਾਰੇ ਵੀ ਗੱਲਬਾਤ ਕਰਨੀ ਹੈਗੀ ਆ। ਅਤੇ ਬਈ ਇਹ ਪਰਮਲ ਕਿਸਮ ਹੈਗੀ ਆ, ਕੋਈ ਹਾਈਬ੍ਰਿਡ ਕਿਸਮ ਨਹੀਂ ਹੈਗੀ, ਕੋਈ ਬਾਸਮਤੀ ਕਿਸਮ ਨਹੀਂ ਹੈਗੀ, ਇਹ ਪਰਮਲ ਚੌਲ ਹੈਗਾ, ਪਰਮਲ ਦੇ ਭਾਅ ਦੇ ਵਿੱਚ ਵਿਕਦਾ ਹੈਗਾ, ਠੀਕ ਹੈ। ਇਸ ਵੈਰਾਈਟੀ ਦੇ ਆਪਾਂ ਕਰੈਕਟਰਾਂ ਦੇ ਬਾਰੇ ਗੱਲਬਾਤ ਕਰਨੀ ਹੈ, ਖਾਦ ਖੁਰਾਕ ਕਿੰਨੀ ਕੁ ਪਾਈ ਹੈ, ਠੀਕ ਹੈ, ਕਿ ਕਿਹੜੇ ਕਿਹੜੀਆਂ ਇਹਦੇ ਵਿੱਚ ਬਿਮਾਰੀਆਂ ਆਈਆਂ ਨੇ। ਜਿਵੇਂ ਇਸ ਸਾਲ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ ਜ਼ਿਆਦਾ ਆਈ ਹੈ, ਕੀ ਇਸ ਕਿਸਮ ਦੇ ਵਿੱਚ ਕਿੰਨੇ ਕੁ ਜਿਹੜੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਦੇਖਣ ਨੂੰ ਮਿਲੀ ਹੈਗੀ ਆ। ਬਾਈ ਜਿਹੜੀ ਇਹ ਕਿਸਮ ਹੈ, ਜੇ ਦਿਨਾਂ ਦੀ ਗੱਲ ਕਰੀਏ ਆਪਾਂ ਹੈ ਨਾ, ਇਹ ਦਿਨ ਲੈਂਦੀ ਹੈ ਇੱਕ ਸੌ ਪੈਂਤੀ ਤੋਂ ਚਾਲੀ, ਠੀਕ ਹੈ। ਇਹਦੀ ਪਨੀਰੀ ਪੱਚੀ ਤੋਂ ਤੀਹ ਦਿਨ ਦੀ ਲਾ ਸਕਦੇ ਹੋ। ਟਰਾਂਸਪਲਾਂਟ ਝੋਨੇ ਦੀ ਕਰਨੀ ਹੈਗੀ ਹੈ ਤੁਸੀਂ, ਵਿੱਚ ਕਿਸਾਨ ਭਰਾਵਾਂ ਨੇ ਦਸ ਜੂਨ ਨੂੰ ਕੀਤੀ ਹੈ, ਪੰਦਰਾਂ ਨੂੰ ਕੀਤੀ ਹੈ, ਵੀਹ ਨੂੰ ਕੀਤੀ ਹੈ। ਕਹਿਣ ਦਾ ਮਤਲਬ ਦਸ ਜੂਨ ਤੋਂ ਤੀਹ ਜੂਨ ਤੱਕ ਇਹਨੂੰ ਆਰਾਮ ਦੇ ਨਾਲ ਤੁਸੀਂ ਲਗਾ ਸਕਦੇ ਹੋ, ਠੀਕ ਹੈ। ਦੂਸਰੀ ਗੱਲ, ਇਹਦੇ ਵਿੱਚ ਯੂਰੀਆ ਜਿਹੜੀ ਵਿੱਚ ਕਿਸਾਨ ਭਰਾ ਢਾਈ ਗੱਟੇ ਵੀ ਦਿੰਦੇ ਆ, ਵਿੱਚ ਤਿੰਨ ਗੱਟੇ ਵੀ ਦਿੰਦੇ ਆ, ਵਿੱਚ ਤਿੰਨ ਗੱਟੇ ਤੋਂ ਵੱਧ ਘੱਟ ਵੀ ਦੇ ਜਾਂਦੇ ਆ। ਅਤੇ ਜੇ ਗੱਲ ਕਰੀਏ ਇਹਦੇ ਵਿੱਚ ਹਲਦੀ ਰੋਗ, ਡੋਡੀ ਰੋਗ ਦੀ ਸਮੱਸਿਆ, ਜਿੱਥੇ ਬਈ ਜ਼ਿਆਦਾ ਕਿਸਾਨਾਂ ਨੇ ਯੂਰੀਆ ਦਿੱਤਾ ਹੈਗਾ ਹੈ ਨਾ, ਉੱਥੇ ਸਮੱਸਿਆ ਆਈ ਹੈਗੀ ਹੈ, ਜਾਂ ਜ਼ਿਆਦਾ ਅਗੇਤਾ ਝੋਨਾ ਲੱਗਿਆ ਸੀਗਾ। ਅਤੇ ਮੇਰੇ ਕੋਲ ਇੱਕ ਇਸ ਤਰ੍ਹਾਂ ਹੀ ਪਲਾਟ ਹੈਗਾ ਜੋ ਝੋਨਾ ਥੋੜ੍ਹਾ ਜਿਹਾ ਅਗੇਤਾ ਲੱਗਿਆ ਸੀ, ਉਹਦੇ ਵਿੱਚ ਹਲਦੀ ਰੋਗ ਅਤੇ ਡੋਡੀ ਰੋਗ ਦੀ ਸਮੱਸਿਆ ਜ਼ਿਆਦਾ ਹੈ, ਪਰ ਇਸ ਪਲਾਟ ਦੇ ਵਿੱਚ ਹਲਦੀ ਰੋਗ ਅਤੇ ਡੋਡੀ ਰੋਗ ਦੀ ਸਮੱਸਿਆ ਨਹੀਂ ਹੈਗੀ। ਅਤੇ ਦੂਸਰੀ ਗੱਲ ਬਈ, ਦੇਖੋ ਜਿੰਨੇ ਵੀ ਮੇਰੇ ਕਿਸਾਨਾਂ ਕੋਲ ਹੈ ਨਾ ਚੰਗਾ ਬੀਜ ਲੱਗਿਆ ਹੋਇਆ ਹੈਗਾ, ਉਹਨਾਂ ਦਾ ਬੀਜ ਅਗਲੇ ਸਾਲ ਵਿਕਣ ਦੇ ਲਈ ਹੈ ਨਾ ਜੈਨੂਅਨ ਰੇਟ 'ਤੇ ਕਿਸਾਨਾਂ ਨੇ ਹੱਥੀਂ ਝਾੜ ਕੇ ਬੀਜ ਜਿਹੜਾ ਬੁੱਕ ਕਰ ਦਿੱਤਾ ਹੈਗਾ, ਠੀਕ ਹੈ। ਇਹ ਕਿਸਮ ਪੰਜਾਬ ਦੇ ਵਿੱਚ ਜੇ ਗੱਲ ਕਰੀਏ, ਮੇਰਾ ਏਰੀਆ ਬੁਢਲਾਡਾ ਹੈਗਾ, ਸਾਡੇ ਬੁਢਲਾਡੇ ਏਰੀਏ ਦੇ ਵਿੱਚ ਪੰਜ ਸੱਤ ਪਿੰਡਾਂ ਦੇ ਵਿੱਚ ਇਸ ਕਿਸਮ ਦੀ ਕਾਫੀ ਮੰਗ ਸੀ, ਪਿਛਲੇ ਸਾਲਾਂ ਤੋਂ ਲੱਗਦਾ ਆ ਰਿਹਾ। ਇਹਨੂੰ ਚਾਹੇ ਤੁਸੀਂ ਤਕੜੇ ਵਾਹਣ 'ਚ ਲਾ ਲਓ, ਜਿੱਥੇ ਪੀਲੀ ਪੂਛਾ ਲੱਗਦੀ ਹੈ, ਪੂਛਾ ਚੁਤਾਲੀ ਲੱਗਦੀ ਹੈ, ਠੀਕ ਹੈ, ਜਾਂ ਤੁਹਾਡਾ ਦ ਜ਼ਮੀਨ ਦਰਮਿਆਨੀ ਜ਼ਮੀਨ ਹੈਗੀ ਹੈ, ਪਾਣੀ ਉੱਥੇ ਜਿਹੜਾ ਮਾੜਾ ਮੋਟਾ ਨਰਮ ਪਾਣੀ ਵੀ ਜਿਹੜਾ ਇਹ ਵੈਰਾਈਟੀ ਚੱਲ ਜਾਂਦੀ ਹੈਗੀ ਹੈ। ਜੇ ਗੱਲ ਕਰੀਏ ਝਾੜ ਦੀ, ਝਾੜ ਵੈਰਾਈਟੀ ਅੱਸੀ ਮਣ, ਪਚਾਸੀ ਮਣ, ਵਿੱਚ ਵਿੱਚ ਖੇਤਾਂ ਦੇ ਵਿੱਚ ਇਹ ਨੱਬੇ ਮਣ ਨੂੰ ਵੀ ਟੱਚ ਕਰ ਜਾਂਦੀ ਹੈ, ਠੀਕ ਹੈ। ਵਿੱਚ ਮੇਰੇ ਪਿੰਡ ਦੇ ਵੀ ਕਾਫੀ ਕਿਸਾਨ ਭਰਾ ਪਿਛਲੇ ਸਾਲ ਪਹਿਲੇ ਸਾਲ ਲਾਇਆ ਸੀਗਾ, ਉੱਥੇ ਕਿੱਲੇ ਦੇ ਵਿੱਚੋਂ ਬਾਨਵੇਂ ਬਾਨਵੇਂ, ਤਰਾਨਵੇਂ ਤਰਾਨਵੇਂ ਗੱਟੇ ਵੀ ਕਿੱਲੇ ਦੇ ਵਿੱਚੋਂ ਜਿਹੜੇ ਝੜੇ ਸੀਗੇ।
ਅਤੇ ਇਸ ਸਾਲ ਬੀਜ ਢਾਈ ਸੌ ਰੁਪਏ ਕਿੱਲੋ, ਤਿੰਨ ਸੌ ਰੁਪਏ ਕਿੱਲੋ ਵਿਕਿਆ। ਉਹ ਬੀਜ ਤੁਸੀਂ ਢਾਈ ਸੌ ਰੁਪਏ ਕਿੱਲੋ, ਤਿੰਨ ਸੌ ਰੁਪਏ ਕਿੱਲੋ ਲੈਣ ਦੇ ਬਜਾਏ ਜੇ ਤੁਹਾਡੇ ਕਿਸੇ ਵ ਵਧੀਆ ਖਾਸ ਕਰ ਮਿੱਤਰ ਦੇ ਕੋਲ, ਕਿਸੇ ਰਿਸ਼ਤੇਦਾਰ ਦੇ ਕੋਲ ਇਹ ਬੀਜ ਹੈਗਾ, ਤਾਂ ਕਿਰਪਾ ਕਰਕੇ ਚੜ੍ਹਵਾ ਲਓ ਬੀਜ ਨੂੰ। ਜੇ ਤੁਹਾਨੂੰ ਨਹੀਂ ਲੱਗਦਾ ਯਾਰ ਵੀ ਇਹ ਪੰਜਾਬ ਨੰਬਰ ਵਨ ਨਹੀਂ ਹੈਗਾ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ। ਅਸੀਂ ਤੁਹਾਨੂੰ ਅਸਲੀ ਬੀਜ ਆਪਦੇ ਖੇਤ ਤੋਂ ਝਾੜ ਕੇ ਦੇ ਸਕਦੇ ਹਾਂ ਅਤੇ ਤੁਹਾਨੂੰ ਕਿਸੇ ਚੰਗੇ ਕਿਸਾਨ ਤੋਂ ਵੀ ਜਿਹੜਾ ਬੀਜ ਦਵਾ ਸਕਦੇ, ਕਿਉਂਕਿ ਅਗਲੇ ਸਾਲ ਵੈਰਾਈਟੀ ਚੰਗੀ ਰਹੇ, ਕਿਉਂਕਿ ਪੰਜਾਬ ਦਾ ਹਰ ਇੱਕ ਏਰੀਏ ਦੇ ਵਿੱਚ ਕਾਮਯਾਬ ਹੈਗੀ ਆ। ਭਾਵੇਂ ਤੁਹਾਡੇ ਮੁੱਛਲ ਲੱਗਦੀ ਹੈ, ਭਾਵੇਂ ਤੁਹਾਡੇ ਪੂਲੀ ਪੀਲੀ ਪੂਛਾ ਲੱਗਦੀ ਹੈ, ਪੂਛਾ ਚੁਤਾਲੀ ਲੱਗਦੀ ਹੈ, ਕੋਈ ਹਾਈਬ੍ਰਿਡ ਕਿਸਮ ਲੱਗਦੀ ਹੈ, ਸਾਰੀਆਂ ਕਿਸਮਾਂ ਦੇ ਬਰੋਬਰ ਜਾਂਦੀ ਹੈ। ਇੱਕ ਸੌ ਪੈਂਤੀ ਤੋਂ ਚਾਲੀ ਦਿਨ ਜ਼ਮੀਨ ਦੇ ਵਿੱਚ ਲੈਂਦੀ ਹੈਗੀ ਆ, ਠੀਕ ਹੈ। ਇਹ ਇੱਕ ਜਦੋਂ ਇਹ ਹੋ ਜਿੱਥੇ ਝੋਨਾ ਮੰਨ ਲਾ ਗੋਭ ਦੇ ਵਿੱਚ ਹੁੰਦਾ ਹੈ ਨਾ, ਇੱਕ ਜੇ ਤੁਸੀਂ ਉਹਦੇ ਚੰਗੀ ਸਪਰੇਅ ਕਰਤੀ, ਹੋ ਸਕਦਾ ਅੱਸੀ ਪਰਸੈਂਟ ਉਸ ਸਪਰੇਅ ਨਾਲ ਵੀ ਪਲ ਜਾਂਦਾ, ਕਿਉਂਕਿ ਇਹਦੇ ਵਿੱਚ ਬਿਮਾਰੀ ਬਹੁਤ ਘੱਟ ਪੈਂਦੀ ਹੈ, ਤੇਲੇ ਦੀ ਸਮੱਸਿਆ ਬਹੁਤ ਘੱਟ ਆਉਂਦੀ ਹੈ, ਠੀਕ ਹੈ। ਇਹਦਾ ਪੱਤਾ ਥੋੜ੍ਹਾ ਜਿਹਾ ਕਰੜਾ ਰਹਿੰਦਾ ਹੈਗਾ, ਠੀਕ ਹੈ। ਅਤੇ ਸਪਰੇਅ ਕਰਨ ਵੇਲੇ ਆਮ ਝੋਨੇ ਦੇ ਵਾਂਗ ਸਪਰੇਅ ਨਹੀਂ ਕਰੀ ਜਾਂਦੀ, ਕਿਉਂਕਿ ਥੋ ਥੋੜ੍ਹਾ ਇਹ ਹਾਰਡ ਹੁੰਦਾ ਥੱਲੋਂ, ਜਿਵੇਂ ਆਪਾਂ ਕਹਿੰਦੇ ਪੈਰਾਂ ਜਿਹੇ ਨੂੰ ਖਾਂਦੀ ਹੁੰਦੀ ਆ, ਠੀਕ ਹੈ। ਅਤੇ ਇਹਦੇ ਵਿੱਚ ਲੰਘਣਾ ਥੋੜ੍ਹਾ ਜਿਹਾ ਔਖਾ ਲੱਗਦਾ, ਠੀਕ ਹੈ। ਤਾਂ ਹੀ ਕਹਿੰਦਾ ਵੀ ਇੱਕ ਸਪਰੇਅ ਨਾਲ ਵੀ ਕਈ ਵਾਰ ਕੰਮ ਚੱਲ ਜਾਂਦਾ, ਵੈਸੇ ਤਾਂ ਦੋ ਵੀ ਕਰ ਦਿੰਦੇ ਕਿਸਾਨ ਭਰਾ। ਅਤੇ ਕੋਈ ਵੀ ਹਲਦੀ ਰੋਗ ਨਹੀਂ, ਤੁਹਾਨੂੰ ਮੈਂ ਸਾਰਾ ਝੋਨਾ ਬਈ ਹਿਲਾ ਕੇ ਦਿਖਾਈ ਜਾਂਦਾ, ਕਿਤੇ ਵੀ ਹਲਦੀ ਰੋਗ ਨਹੀਂ ਹੈਗਾ, ਇਸ ਪਲਾਟ ਦੇ ਵਿੱਚ ਨਹੀਂ ਹੈਗਾ, ਠੀਕ ਹੈ। ਜਿਹੜੇ ਹੋਰ ਪਲਾਟ ਹੈ ਵਿੱਚ ਕਿਸਾਨ ਭਰਾਵਾਂ ਦੇ ਹੈਗਾ ਵੀ ਆ, ਠੀਕ ਹੈ। ਅਤੇ ਕਾਫੀ ਕਿਸਾਨ ਭਰਾ ਬਾਈ ਆਪਦੀ ਮਿਹਨਤ ਦੇ ਸਦਕਾ ਹੈ ਨਾ, ਜਿਵੇਂ ਲਾ ਲਓ ਜਿਵੇਂ ਚੌਵੀ ਪੱਚੀ ਰੁਪਏ ਚੌਲ ਹੈ, ਦਸ ਪੰਦਰਾਂ ਰੁਪਏ ਬਈ ਉਹਦੇ ਉੱਪਰ ਖਰਚਾ ਹੈ ਨਾ, ਕਿਸਾਨ ਦੀ ਮਰਜ਼ੀ ਆ ਬਈ, ਆਪਣਾ ਇਹਦੇ ਵਿੱਚ ਕੁਛ ਨਹੀਂ ਹੈਗਾ, ਠੀਕ ਹੈ। ਆਪਾਂ ਜੇ ਤੁਸੀਂ ਇਹ ਬੀਜ ਲੈਣਾ ਚਾਹੁੰਦੇ ਹੈਗੇ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਅਤੇ ਮੇਰੇ ਦੇ ਬੁਢਲਾਡੇ ਦੇ ਵਿੱਚ ਆ ਸਕਦੇ ਹੋ। ਆਪਾਂ ਤੁਹਾਨੂੰ ਖੇਤਾਂ ਦੇ ਵਿੱਚ ਖੜ੍ਹਾ ਇਹ ਝੋਨਾ ਦਿਖਾ ਦਿਆਂਗੇ, ਜਿੱਥੋਂ ਚਿੱਤ ਕਰੂ ਤੁਹਾਡਾ ਤੁਸੀਂ ਝੋਨਾ ਲਿਜਾ ਸਕਦੇ ਹੋ। ਮੈਂ ਪਹਿਲਾਂ ਫਿਰ ਦੁਬਾਰਾ ਕਹਿਣਾ ਵੀ ਮੈਨ ਸਾਨੂੰ ਇਹ ਬੀਜ ਵੇਚਣ ਦਾ ਕੋਈ ਸ਼ੌਂਕ ਨਹੀਂ ਹੈਗਾ, ਪਰ ਇਸ ਬੀਜ ਦੇ ਵਿੱਚ ਕਾਫੀ ਵੱਡੀ ਲੁੱਟ ਹੁੰਦੀ। ਇਸ ਲੁੱਟ ਨੂੰ ਘਟਾਉਣ ਦੇ ਲਈ ਤੁਸੀਂ ਆਪਦੇ ਯਾਰ ਮਿੱਤਰ ਤੋਂ ਜਾਂ ਕਿਤੋਂ ਹੋਰ ਵੀ ਬੀਜ ਜਿਹੜਾ ਪ੍ਰਾਪਤ ਕਰ ਸਕਦੇ ਹੋ। ਹੋ ਜੇ ਤੁਸੀਂ ਜ਼ਿਆਦਾ ਝੋਨਾ ਲਾਉਂਦੇ ਹੋ, ਪੰਜ ਚਾਰ ਕਿੱਲੇ ਇਹਦੇ ਲਾ ਕੇ ਦੇਖ ਲਓ, ਅਗਲੇ ਸਾਲ ਬੀਜ ਵੀ ਮਲਟੀਪਲਾਈ ਹੋ ਜਾਊਗਾ ਅਤੇ ਤੁਹਾਨੂੰ ਵੈਰਾਈਟੀ 'ਤੇ ਵਿਸ਼ਵਾਸ ਵੀ ਹੋ ਜਾਊਗਾ। ਧੰਨਵਾਦ।